ਆ ਗਿਆ ਬਾਈ ਜੀ ਸਤਿ ਸ਼੍ਰੀ ਅਕਾਲ ਦੋਸਤੋ ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ ਪਰਸੋਂ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਯਾਦ ਹੋ ਰਹੀ ਆ ਗੁਰੂ ਗੋਬਿੰਦ ਸਿੰਘ ਥਰਮਲ ਪਲੈਂਟ ਤੋਂ ਜਿਸ ਦੇ ਵਿੱਚ ਇੱਕ ਪ੍ਰਵਾਸੀ ਹੋਇਆ ਕਿਉਂਕਿ ਰਹਿਣ ਵਾਲਾ ਬਿਹਾਰ ਦਾ ਪਿੱਛੋੜ ਦਾ ਉਹਨੇ ਕੁਛ ਇਸੇ ਗੇੜ ਤੇ ਜਿੱਥੇ ਸਿੱਖੜਿਆਂ ਸਕੂਟੀ ਵਾਲਿਆਂ ਨਾਲ ਕੁਛ ਬਤਮੀਜੀ ਕੀਤੀ ਐ ਤੇ ਉਸਨੇ ਹੋਣਾ ਸਾਰੀ ਸਿੱਖ ਕੌਮ ਤੋਂ ਪੰਜਾਬੀ ਜਥੇਬੰਦੀਆਂ ਤੋਂ ਤੇ ਪੈਸਕੋ ਵਾਲਿਆਂ ਤੋਂ ਮਾਫੀ ਮੰਗੀ ਮੇਰੇ ਨਾਲ ਉਹ ਜਥੇਬੰਦੀਆਂ ਦੇ ਮੈਂਬਰ ਵੀ ਖੜੇ ਨੇ ਕਾਫੀ ਮੁੱਦਾ ਸੀ ਗੱਲਬਾਤ ਕਰਦੇ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਸੁਣਾਓ ਜੀ ਇਹਨਾਂ ਨੇ ਜੋ ਵਾਫੀ ਮੰਗੀ ਹੈ ਸੁਣਾਓ ਕਹਿੰਨਾ ਪੜ ਕੇ ਕੱਲ ਸੜਕ ਚਾਰ ਪਰਸਾਂ ਦੀ ਗੱਲ ਹੈ ਜੀ ਇਹ ਘਟਨਾ ਵਾਪਰੀ ਆ ਜੀ ਤੇ ਇਹ ਕੁਨਾਲ ਕੁਮਾਰ ਆ ਜਾ ਬਈ ਇਹ ਆ ਜੀ ਮਾ ਇਹ ਕਿਸ ਬੰਦੇ ਨਾਲ ਪਰਸਾਂ ਨਸ਼ੇ ਦੀ ਹਾਲਤ ਵਿੱਚ ਪੁਲਾਬੀ ਜਿਹੜਾ ਸਾਡੇ ਇੱਥੇ ਸਕਿਉਰਿਟੀ ਗਾਰਡ ਚ ਜੀ ਉਹਨਾਂ ਨਾਲ ਗੱਲ ਵਾਲੀ ਗੋਚ ਕੀਤੀ ਨਾ ਬਹੁਤ ਜਿਆਦਾ ਤੇ ਮਲੇਰੀ ਮੈਂਟਰ ਵੀ ਗੱਲਾਂ ਕੱਢੀਆਂ ਐ ਤੇ ਜਿਹਦੇ ਕਰਕੇ ਇਹਦੀ ਵੀਡੀਓ ਵਾਇਰਲ ਹੋਈ ਐ ਤੇ ਪੰਜਾਬ ਚ ਰੋਸ ਆ ਜੀ ਪੰਜਾਬੀਆਂ ਸਾਰੇ ਜੀ ਉਦੋਂ ਬਾਅਦ ਗੱਲਬਾਤ ਹੋਈ ਆ ਚਲੋ ਇਹ ਕੱਲੀ ਨੂੰ ਚੌਕੀ ਵੀ ਲੱਗੇ ਸੀ ਜੀ ਚੌਕੀ ਦੇ ਬਾਅਦ ਫਿਰ ਇਹ ਲੈ ਆਂਦਾ ਸੀ ਇਹ ਮੰਨ ਗਿਆ ਕਿ ਮੇ ਤੋਂ ਗਲਤੀ ਹੋਈ ਆ ਖੱਡੀ ਪਿੱਤੀ ਚ ਇਹ ਮੇ ਉਹਦੀ ਮਾਫੀ ਮੰਗਦਾ ਅੱਜ ਇਸ ਬੰਦੇ ਨੇ ਸਾਰੇ ਪ੍ਰਸ਼ਾਸਨ ਤੋਂ ਮਾਫੀ ਮੰਗੀ ਆ ਤੇ ਮਤਲਬ ਇਹ ਲਫ਼ਜ਼ ਇਹਦੇ ਆ ਜੀ ਲਿਖੀ ਆਪਾਂ ਇਹ ਫਸਲਾਓ ਜੀ ਮੈਂ ਕਨਾਲ ਕੁਮਾਰ ਸਨ ਆਫ ਅਮਰਿੰਦਰ ਸਿੰਘ ਜੋ ਕਿ ਥਰਮ ਪਲਾਂਟ ਰੋਪੜ ਵਿੱਚ ਹੈਲਪਰ ਦੇ ਤੌਰ ਤੇ ਮੈਂਟੇਨੈਂਸ ਹੈਲ ਵਿੱਚ ਕੰਮ ਕਰਦਾ ਹਾਂ ਮਿਤੀ 29/09/25 ਨੂੰ ਸ਼ਾਮ ਨੂੰ ਸਮਾਂ ਤਕ तकरीबन 4:30 ਵਜੇ ਡਿਊਟੀ ਖਤਮ ਹੋਣ ਤੋਂ ਅੱਧਾ ਘੰਟਾ ਪਹਿਲਾਂ ਮੈਂ 메ਨ ਗੇਟ ਤੇ ਪਹੁੰਚਿਆ ਮੈਂ ਪੂਰੀ ਤਰ੍ਹਾਂ ਖਰਾਬ ਦੇ ਨਸ਼ੇ ਵਿੱਚ ਟੁੱਲ ਸੀ ਉਦੋਂ ਉੱਥੇ ਟਾਸਕੋ ਜਿਹੜੇ ਆਪਣੇ ਸਿਕਿਉਰਿਟੀ ਦੇ ਜਵਾਨ ਮੌਜੂਦ ਹਨ ਮੇਰੇ ਕੋਲੋਂ ਸਤਪਾਲ ਸਿੰਘ ਬਾਈ ਖੜੇ ਨੇ ਅਤੇ ਅਜੇ ਕੁਮਾਰ ਵੀ ਜਿਹਦੇ ਖੜੇ ਨਸ਼ੇ ਦੇ ਵਿੱਚ ਗੱਲਬਾਤ ਕੀਤਾ ਗਿਆ ਉਦੋਂ ਬਾਅਦ ਮੈਂ ਖਰਮਲ ਦੀ ਮੈਨੇਜਮੈਂਟ ਅਤੇ ਆਸਰਾਨੋ ਵੀ ਗਾਇ ਗੋਸ਼ ਕੀਤਾ ਜੋ ਕੋ ਮੇਰੇ ਕੋਲੋਂ ਭਾਰੀ ਗਲਤੀ ਹੋਈ ਹੈ ਮੈਂ ਇਸ ਗਲਤੀ ਦੀ ਪੰਜਾਬੀ ਭਾਈਚਾਰੇ ਸਮੂਹ ਜਥੇਬੰਦੀਆਂ ਧਾਰਮਿਕ ਮੈਨੇਜਮੈਂਟ ਅਤੇ ਪੈਸਕੋ ਦੇ ਜਵਾਨਾਂ ਤੋਂ ਜਨਤਕ ਤੌਰ ਤੇ 마फी ਮੰਗਦਾ ਹਾਂ ਜੇਕਰ ਮੈਂ ਅੱਗੇ ਤੋਂ ਇਸ ਤਰ੍ਹਾਂ ਦੀ ਗਲਤੀ ਕਰਦਾ ਹਾਂ ਤਾਂ ਮੇਰੇ ਵਿਰੁੱਧ ਤੁਰੰਤ ਤੌਰ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਸ ਦਾ ਮੈਂ ਜ਼ਿੰਮੇਵਾਰ ਖੁਦ ਹੋਵਾਂਗਾ ਇਹ ਬਾਈ ਦੇ ਲਫਜ਼ ਹੈਗੇ ਆ ਹਾਂ ਕਰਦੇ ਗੱਲਬਾਤ ਤੁਸੀਂ ਕਿਸਾਨ ਜੁਨੀਅਨ ਦੇ ਵੀ ਉਹ ਨੇਤਾ ਇੱਥੇ ਲੀਡਰ ਦੇ ਤੁਸੀਂ ਇਹ ਜਿਹੜੀ ਹੁਣ ਕਰੀ ਹੈ ਇਹਦੇ ਵਿੱਚ ਇਹਨੇ ਗਲਤੀ ਮੰਨੀ ਐ ਇਸ ਨੂੰ ਪ੍ਰਵਾਨ ਕਰਦੇ ਹੋ ਉਹਨੂੰ ਮਾਫ ਕਰ ਦੇਣਾ ਚਾਹੀਦਾ ਹਾਂਜੀ ਜੇ ਉਹ ਮਾਫੀ ਮੰਗਣ ਆਏ ਗਿਆ ਜੀ ਇਹ ਤਾਂ ਰੀਤ ਆ ਸਿੱਖ ਧਰਮ ਦੀ ਜਿਹੜਾ ਮੈਨੂੰ ਤੇ ਨਿਮਕੇ ਆਇਆ ਸਰਨ ਆਇਆ ਤਾਂ ਉਹਨੂੰ ਮਾਫ ਕੀਤਾ ਜਾਂਦਾ ਏ ਕਿ ਇਹਨੇ ਮਾਫੀ ਮੰਗੀ ਆ ਤੇ ਇਹ ਇਹਦੇ ਕਹਿਣਾ ਹੈ ਕਿ ਮੈਂ ਜੰਮੇ ਵਾਲਾ ਇੱਥੇ来 ਕੰਮ ਵੀ ਇੱਥੇ ਕੀਤਾ ਹੈ ਗਲਤੀ ਇੱਥੇ ਵੀ ਤਾਂ ਮਨਵਾਵੇ ਇੱਥੇ ਕੀਤਾ ਆਵੇ ਇਹਦੇ ਲਫ਼ਜ਼ ਹੈਗੇ ਬੰਦੇ ਦੇ ਚਲੋ ਸਾਰੇ ਜਿੱਥੇ ਬੰਦੀਆਂ ਹੈਗੀਆਂ ਤਾਂ ਅਸੀਂ ਚਾਹਦੇ ਜੀ ਦਾ ਮਾਫੀ ਨਾ ਕੀਤਾ ਜਾਵੇ ਤੇ ਕੰਮ ਤੇ ਬੰਦਾ ਲੱਗ ਜਾਵੇ ਜੀ ਸਾਹਿਬ ਕੀ ਕਹਿਣਾ ਚਾਹੋਨੇ ਪ੍ਰਵਿੰਦਰ ਸਿੰਘ ਜੀ ਗੱਲ ਦੋ ਜਮਲਾ ਇੱਥੇ ਦੇਖੋ ਪਹਿਲੀ ਗੱਲ ਤਾਂ ਇਸ ਬੰਦੇ ਦੀ ਜਿਹੜੀ ਉਹ ਪੂਰਨ ਤੌਰ ਤੇ ਗਲਤੀ ਹੈ ਜੀ ਪਰ ਜਿੱਥੇ ਨਾ ਜਿਸ ਬਾਬਤ ਬੋਲਿਆ ਜੀ ਉਹਦੇ ਲਈ ਇਹ ਹਰ ਅਥਾਰਟੀ ਨੂੰ ਆਪਣੀ ਕੰਪਲੀਟ ਦੇ ਸਕਦਾ ਸੀ ਪਰ ਜਿਹੜੇ ਲਫ਼ਜ਼ ਸੀ ਉਹ ਲੋਕਲ ਲੋਕਾਂ ਦੇ ਔਰ ਪੰਜਾਬ ਦੇ ਆਬਾਦ ਦੇ ਮਨਾਂ ਦੇ ਵਿੱਚ ਭਾਰੀ ਰੋਸ ਸੀ ਜਿਹੜਾ ਇਹਦੇ ਤੇ ਅਸੀਂ ਕਾਰਵਾਈ ਕਰਵਾਉਣ ਦੇ ਵੀ ਹੱਕ 'ਚ ਸੀ ਪਰ ਇਹਦੇ ਵੱਲੋਂ ਜਿਹੜਾ ਮਾਫੀਨਾਮਾ ਇਹ ਆਪਣੇ ਹੱਥੀਂ ਲਿਖਿਆ ਗਿਆ ਤੇ ਮਾਫੀ ਇਹ ਜਨਤਕ ਤੌਰ ਤੇ ਮੰਗਣ ਲਈ ਜਿਹੜਾ ਤਿਆਰ ਹੈਗਾ ਉਹ ਅਸੀਂ ਇਹਨੂੰ ਮਾਫਤ ਮਾਫ ਕਰ ਰਹੇ ਹਾਂ ਪਰ ਨਾਲ ਦੀ ਨਾਲ ਅਸੀਂ ਤੁਹਾਡੇ ਰਾਹੀਂ ਉਰੇ ਰਹਿੰਦੇ ਸਾਰੇ ਪ੍ਰਵਾਸੀਆਂ ਨੂੰ ਇੱਕ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਹਰਕਤ ਨਹੀਂ ਹੋਣੀ ਚਾਹੀਦੀ ਉਹ ਸਾਡੇ ਵੱਲੋਂ ਕਿਸੇ ਤਰ੍ਹਾਂ ਵੀ ਬਰਦਾਸ਼ਤ ਦੇ ਯੋਗ ਨਹੀਂ ਹੋਏਗਾ ਕਿਉਂਕਿ ਗਲਤੀ ਕਰਨਾ ਉਸ ਤੋਂ ਬਾਅਦ ਪਰਛਾਤਾਵ ਕਰਨਾ ਉਹ ਇੱਕ ਵਾਰ ਦਾ ਹੁੰਦਾ ਹੈ ਇਹਨਾਂ ਦੇ ਭਾਈਚਾਰੇ ਵੱਲੋਂ ਪਿਛਲੇ ਦਿਨਾਂ ਚ ਵੀ ਕਾਫੀ ਵਾਰ ਮਾਫੀ ਨਾਮੇ ਮੰਗੇ ਗਏ ਆ ਉਹ ਅਗਲੀ ਵਾਰ ਅਸੀਂ ਤੁਹਾਡੇ ਰਾਹੀਂ ਹੁਣ ਇਹਨਾਂ ਨੂੰ ਚੇਤਾਵਨੀ ਦਿੰਦਿਆਂ ਕਿ ਕਿਸੇ ਤਰ੍ਹਾਂ ਦੀ ਵੀ ਮਾਫੀ ਨਹੀਂ ਮੰਨੀ ਜਾਵੇਗੀ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਗਰ ਕਿਸੇ ਦਾ ਰੋਸ ਚ ਆ ਕੇ ਇਹਨਾਂ ਦਾ ਕੋਈ ਨੁਕਸਾਨ ਕੀਤਾ ਜਾਂਦਾ ਤਾਂ ਇਹ ਲੋਕ ਰਖੋਂ ਦੇ ਜ਼ਿੰਮੇਵਾਰ ਹੋ। ਸਿੰਘ ਸਾਹਿਬ ਨੇ ਵਧੀਆ ਗੱਲ ਕੀਤੀ ਹੈ ਕਿ ਸਿੱਖ ਪੰਥ ਦਾ ਇੱਕ ਸੁਭਾਅ ਹੈ ਮaaf ਕਰ ਦੇਣਾ। ਸ਼ਰਨਾ ਆਏ ਤਾਂ ਗੁਰੂ ਸਾਹਿਬ ਵੀ ਮaaf ਕਰ ਦਿੰਦੇ ਸਨ ਜੇ ਕੋਈ ਸ਼ਰਨਾ ਹੁੰਦਾ ਸੀ। ਤੇ ਇਹਨਾਂ ਲੋਕ ਫੈਸਲਾ ਲੈ ਲਿਆ ਕਿ ਇੱਕ ਵਾਰੀ ਇਹਨੂੰ ਮaaf ਕੀਤਾ ਜਾਵੇ। ਉਸ ਤੋਂ ਬਾਅਦ ਇਹਨਾਂ ਲਿਖਤੀ ਮਨੇਜਮੈਂਟ ਵਾਲੇ ਵੀ ਕੀਤਾ ਸਿੱਖ ਜਿੱਥੇ ਬੰਦੀਆਂ ਤੋਂ ਵੀ ਤੇ ਇਹ ਮਾਫੀ ਮੰਗੇਗਾ। ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਵੇਂ ਹੋਇਆ ਥਾ? ਕੀ ਆਪਕੇ ਮਨ ਵਿੱਚ ਆਇਆ ਥਾ ਆਪ ਇੱਧਰ ਗਾਲੀ ਦੇ ਰਹੇ ਤੇ ਇਹ ਸਪੋਟੀ ਵਾਲੇ ਵੀ ਤਾਂ ਸਰਦਾਰ ਐ। ਜਾਂ ਜੋ ਆਪਕੇ ਅਵਸਰ ਆਉਣੇ ਵਿੱਚ ਵੀ ਕੋਈ ਮੈਂ ਕਿਸੇ ਨੂੰ ਜੀ ਗਾਲਾਂ ਕੱਢਣਾ ਨਹੀਂ ਚਾਹੁੰਦਾ ਸੀ ਇੱਕ ਤਾਂ ਮੈਂ ਪੈਗ ਲਾਇਆ ਸੀਗਾ ਜੀ ਹਾਂ ਜੀ 3 ਵਜੇ ਨਾਲ ਸੀ ਠੀਕ ਜੀ ਗਲਤੀ ਨਾਲ ਮੈਂ ਗਾਲਾਂ ਕੱਢਿਆ ਓਦਾਂ ਮੈਂ ਇੱਥੇ ਹੀ ਰਹਿੰਦਾ ਜੀ ਜੰਮਿਆ ਪਲਿਆ ਸਾਰੇ ਯਾਰ ਦੋਸਤ ਹੈ ਜੀ ਅਸੀਂ ਇਹਨਾਂ ਕੋਲ ਹੀ ਕੰਮ ਕਰਦੇ ਆ ਜੀ ਪੰਜਾਬੀਆਂ ਕੋਲ ਹੀ ਕੰਮ ਕਰਦੇ ਆ ਇਹੀ ਸਾਨੂੰ ਰੋਟੀਆਂ ਦਿੰਦੇ ਆ ਜੀ ਤੇ ਅਸੀਂ ਇੱਥੇ ਲੜ ਕੇ ਝਗੜ ਕੇ ਮੈਂ ਕਿਸੇ ਨੂੰ ਗਾਲ ਕੱਢ ਦੂੰਗਾ ਤੇ ਮੈਂ ਰਹਿ ਸਕਦਾ ਹੀ ਹੈ ਕਿੰਨੀ ਬੀਤੀ ਹੋਈ ਸੀ ਬੋਤਲ ਨਹੀਂ ਨਹੀਂ 2 2-4 2-4 ਕਹੀਏ 2-4 ਪੰਜ ਤਾਂ ਕੰਮ ਨਹੀਂ ਸੀ ਨਾ ਨਹੀਂ ਨਹੀਂ ਚਲੋ ਜੀ ਸਿੱਖ ਸੰਗਤਾਂ ਨੇ ਮਾਫ ਕਰਨ ਦਾ ਫੈਸਲਾ ਲਿਆ ਏ ਜਿਹੜੇ ਬਾਈ ਨੂੰ ਮੈਂ ਗਾਲ ਕੱਢਾਈ ਮੈਂ ਉਹਨਾਂ ਤੋਂ ਮਾਫੀ ਮੰਗਦਾ ਠੀਕ ਹੈ ਜੀ ਚਲੋ ਜੀ ਸਿੰਘ ਸਾਹਿਬ ਜੀ ਆਓ ਲਾਓ ਜੀ ਇੱਥੇ ਮਾਫੀ ਮੰਗੋ ਨਾ ਤੇ ਸਿੰਘ ਸਾਹਿਬ ਜੀ ਆ ਦੂਸਰਾ ਵੀ ਮੰਗਦਾ ਆਓ ਆਓ ਇਹ ਆ ਜੀ ਇੱਕ ਸਪੋਰਟੀਸ ਆ ਤੁਹਾਨੂੰ ਤਸਵੀਰਾਂ ਦਿਖਾ ਰਹੇ ਮਾਫੀ ਮੰਗੋ ਜੀ ਇਹਨਾਂ ਤੋਂ ਸਰਦਾਰ ਭੜਾ ਨੇ ਹਾਂ ਜੀ ਬਿਲਕੁਲ ਭਾਈ ਸਾਡੇ ਸਾਡੇ ਦੇ ਵੀ ਮੈਂ ਮਾਫੀ ਮੰਗਦਾ ਪੰਜਾਬ ਜਮੰਗਦਾ ਨਾਲੇ ਪੂਰੇ ਪੰਜਾਬ ਤੇ ਮੈਂ ਮਾਫੀ ਮੰਗਦਾ ਜੀ ਜੇ ਕਿਸੇ ਦਾ ਮੈਂ ਦਿਲ ਦਿਖਾਇਆ ਹੈ ਮੈਨੂੰ ਮaaf ਕਰਦੇ ਹੋਈ ਮੈਂ ਤੁਹਾਡੇ ਹੀ ਨਿਆਣੇ ਆ ਮੈਂ ਕਿਤੇ ਪੰਜਾਬ ਛੱਡ ਕੇ ਮੈਂ ਭੱਜ ਨਹੀਂ ਜਾਉ ਲੱਗਦਾ ਹੁਣ ਇਹਨਾਂ ਦਾ ਨਿਓ ਬੱਚਾ ਤੋਂ ਮੈਂ ਇੱਥੇ ਲੋਕਾਂ ਤਾਂ ਨਹੀਂ ਯਾਦ ਆਏ ਤੈਨੂੰ ਗਾਲਾਂ ਕੱਢਦੇ ਸੀ ਬਾਜੀ ਥੋੜਾ ਬਤਾਂ ਮੈਨੇਜਮੈਂਟ ਵੀ ਸਾਡੇ ਨਾਲ ਕਰਦਾ ਹੈ ਜੀ ਤਾਂ ਉਹਦਾ ਗੁੱਸਾ ਕਿਤੇ ਹੋਰ ਹੋ ਚੁੱਕਾ ਹੈ ਜਿਹੜਾ ਗੁੱਸਾ ਬਿਲਕੁਲ जायਜ਼ ਸੀ ਜੀ ਪਰ ਗਲਤੀ ਇਹਨਾਂ ਕੋ ਇਹ ਹੋਈ ਜਿਹੜੀ ਗਾਲ ਕੱਢਤੀ ਜੀ ਠੀਕ ਹੈ ਬਿਲਕੁਲ ਇਹ ਰੂਹ ਚਾਹੀਦੀ ਆ ਉਹ ਬਿਲਕੁਲ ਪੂਰੇ ਚਾਹੀਦੇ ਆ ਅਫਸਰ ਹੋ ਜਾਂ ਵਰਕਰ ਹੋਵੇ ਪਰ ਇੱਥੇ ਦੀ ਮੈਨੇਜਮੈਂਟ ਅਫਸਰਾਂ ਨੂੰ ਨਿਭਾਉਂਦੀ ਹੈਗੀ ਆ ਪਰ ਜਿਹੜੇ ਵਰਕਰ ਆ ਉਹ ਪੀਸੇ ਜਾ ਰਹੇ ਆ ਤੁਹਾਡੇ ਨਾਲ ਕੀਤੀ ਸੀ ਗੱਲ ਤੁਸੀਂ ਜੀ ਮਾਫ ਕਰ ਦਿੱਤਾ ਤੁਸੀਂ ਬੇਟਾ ਕਹਿ ਰਹੇ ਹੋ ਤੁਹਾਨੂੰ ਵੀ ਮੇਰੇ ਭਰਾ ਨੇ ਹਾਂਜੀ ਹਾਂਜੀ ਮਾਫ ਕਰਨਾ ਮਾਫ ਕਰਨਾ ਮਾਫ ਕਰਨਾ ਜੀ ਮਾਫ ਕਰਤਾ ਹਾਂਜੀ ਇਹ ਸਿੰਘਾਂ ਦੀ ਖਾਸੀਅਤ ਹੈ ਮਾਫ ਕਰ ਦਿੰਦੇ ਨੇ ਸ਼ਰਨਾਇਨ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੈ ਜੀ ਦੇਖੋ ਜੀ ਮਾਫ਼ ਤਾਂ ਚਲੋ ਅਸੀਂ ਕਰਤਾ ਜੀ ਪਰ ਜਿਹੜੀ ਨਾ ਗਲਤੀ ਕੀਤੀ ਹੈ ਮਾਫੀ ਦੇ ਲੈ ਦਾ ਉਹ ਹੈ ਨਹੀਂ ਸੀ ਚਲੋ ਫਿਰ ਵੀ ਸਾਡੇ ਭਰਾਵਾਂ ਨਾਲ ਜਥੇਬੰਦੀਆਂ ਨੇ ਪ੍ਰੈਸ਼ਰ ਪਾਇਆ ਚਲੋ ਕੋਈ ਨਾ ਭਰਾ ਆਪਣਾ ਵੀ ਕਹਿੰਦੇ ਕੰਮ ਕਰਨਾ ਆਇਆ ਕੰਮ ਕਰੇ ਕੋਈ ਚੱਕਰ ਨਹੀਂ ਪਰ ਅੱਗੇ ਤੋਂ ਜੇ ਇਹ ਜੀ ਗਲਤੀ ਕਰਦਾ ਤਾਂ ਮਾਫੀ ਦੇ ਲੈ ਕੇ ਬਿਲਕੁਲ ਨਹੀਂ ਹੋਊਗਾ ਤਾਂ ਨਾ ਅਸੀਂ ਨੂੰ ਮਾਫ਼ ਕਰਾਂਗੇ ਸਾਡੇ ਨਾਲ ਸਾਰੇ ਜਥੇਬੰਦੀਆਂ ਪ੍ਰਗਟ ਸਿੰਘ ਜੀ ਸਿੰਘ ਸਾਹਿਬ ਜੀ ਇਹ ਵੀ ਖੜੇ ਨੇ ਤੇ ਸਿੰਘ ਸਾਹਿਬ ਜੀ ਹੋਰ ਕੁਝ ਕਹਿਣਾ ਚਾਹੁੰਦੇ ਕੋਈ ਉਹ ਦੋ ਸ਼ਬਦ ਦੇ ਨਾਲ ਹੀ ਹਾਂ ਜੀ ਅੱਗੇ ਜਿਹੜੀ ਗੱਲ ਹੈ ਦੇਖੋ ਜੀ ਜਿਹੜੇ ਪਰਵਾਸੀਆਂ ਦੀ ਆਪਾਂ ਗੱਲ ਕਰਦੇ ਆਂ ਠੀ ਅਸੀਂ ਪਰਵਾਸ ਦੇ ਖਿਲਾਫ ਨਹੀਂ ਹੈਗੇ ਅਸੀਂ ਜਾਂਦੇ ਹਾਂ ਕਿ ਉਹਨੂੰ ਕੰਮ ਕਰਨ ਇੱਥੇ ਇਹ ਪਰ ਜਿਹੜੇ ਇੱਥੇ ਆ ਕੇ ਕਰਾਈਮ ਹੁੰਦੇ ਆ ਲੜਾਈ ਝਗੜੇ ਕਰਦੇ ਆ ਕਿ ਤੇ ਤੇ ਲੋਕਾਂ ਦੇ ਗਲ ਪੈਂਦੇ ਆ ਉਹ ਇਹਨਾਂ ਵਾਸਤੇ ਗਲਤ ਹੈਗਾ ਉਹ ਇਹਨੂੰ ਨਹੀਂ ਕਰਨਾ ਚਾਹੀਦਾ ਹੈਗਾ ਹੁਣ ਇੱਥੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਹਿ ਚੁੱਕੇ ਆ ਕਿ ਜਿਹੜੇ ਇਹਨਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਆ ਜਿਹੜੇ ਜਾਇਜ਼ ਅੰਦਰ ਕੰਮ ਕਰਦੇ ਆ ਅਸੀਂ ਵੀ ਕਹਿੰਦੇ ਹਾਂ ਵਾਸਤੇ ਕੋਸ ਜੋ ਨਜਾਇਜ਼ ਕਬਜ਼ੇ ਕੀਤੇ ਹੋਏ ਆ ਤੇ ਬਿਜਲੀ ਪਾਣੀ ਫ੍ਰੀ ਦਾ ਵਰਤ ਰਹੇ ਆ ਮਕਾਨ ਫ੍ਰੀ ਚ ਵਰਤ ਰਹੇ ਆ ਉਹਨਾਂ ਨੂੰ ਵੀ ਉਹਨਾਂ ਦੀ ਮਤਲਬ ਚੈੱਕ ਕਰਕੇ ਉਹਨਾਂ ਨੂੰ ਉਹਨਾਂ ਤੋਂ ਵੀ ਉਹ ਜਿਹੜਾ ਖਰਦੀਆਂ ਕਰਵਣੀਆਂ ਜਾਣ ਤੇ ਉਹਨਾਂ ਦੇ ਜਿਹੜੇ ਬੰਦੀ ਕਾਰਵਾਈ ਉਹ ਕੀਤੀ ਜਾਵੇ ਲਓ ਜੀ ਸਾਰੀਆਂ ਸਿੱਖ ਸੰਗਤਾਂ ਖੜੀਆਂ ਨੇ ਕਿਸਾਨ ਜਥੇਬੰਦੀ ਹਲੇ ਨੇ ਬਰੇ ਵੀਰ ਜੀ ਖੜੇ ਨੇ ਹਰਮਿੰਦਰ ਜੀ ਖੜੇ ਨੇ ਪਰਗਟ ਜੀ ਖੜੇ ਨੇ ਇਹਨਾਂ ਦੀ ਮੌਜੂਦਗੀ ਦੇ ਵਿੱਚ ਉਧਰ ਥੋੜਾ ਕੈਮਰਾਮੈਨ ਦਿਖਾ ਦਿਓ ਪੈਸਕੋ ਦੇ ਵੀ ਵਰਦੀ ਦੇ ਵਿੱਚ ਖੜੇ ਨੇ ਸਾਰੇ ਮੁਲਾਜ਼ਮ ਜਿਨ੍ਹਾਂ ਦੇ ਨਾਲ ਇਹਨਾਂ ਬਤਮੀਗੀ ਕੀਤੀ ਸੀ ਹਾਂ ਜੀ ਇੱਕ ਮੁਖਮਤ ਲਈ ਸਾਹਿਬ ਖੁਦ ਰੋਵਾ ਪਵਾ ਰਹੇ ਆ ਜਦ ਆਵਾਜ਼ ਦੀ ਆਵਾਜ਼ ਕੀ ਇਹਾਂ ਦੀ ਅਸੀਂ ਇਹ ਨਹੀਂ ਕਹਿੰਦੇ ਭਈਏ ਭਜਾਓ ਪਿਆਬ ਚਾਓ ਨਹੀਂ ਸਾਡਾ ਨਾਰਾ ਹੀ ਕਾਨੂੰਨ ਬਣਾਇਆ ਜਾਂ ਇਥੇ ਤੁਸੀਂ ਜਾਣਦੇ ਹੋ ਹਮਾਜ ਟੈਕਸ ਦੇਣਾ ਬੰਦਾ 75 ਰੁਪਏ 80 ਰੁਪਏ ਇੱਥੇ ਕਿਉਂ ਲਾ ਰਹੇ ਅਸੀਂ ਕਹਿੰਦੇ ਜੋ ਕੋਈ ਬੰਦਾ ਬਾਹਰੋਂ ਆ ਰਿਹਾ ਇਹਨਾਂ ਤੇ ਕਾਨੂੰਨੀ ਕਰ ਲਈ ਹੋਣੀ ਚਾਹੀਦੀ ਆ ਆਇਡੈਂਟੀਫਾਈ ਹੋਣਾ ਚਾਹੀਦਾ ਤੇ ਉਲਟਾ ਵੈਰੀਫਾਈ ਹੋਣੀ ਚਾਹੀਦੇ ਆ ਥੋੜਾ ਉਹ ਤਾਂ ਸਾਡੇ ਚ ਵੀ ਦੋਸ਼ ਆਵਾ ਤੁਹਾਡੇ ਨਾਲ ਗੱਲ ਕਰ ਲੈਂਦਾ ਜਦੋਂ ਅਸੀਂ ਇਹਨਾਂ ਨੂੰ ਘਰਾਂ ਵਿੱਚ ਰੱਖ ਦਿਆਂ ਜਾਂ ਕੁਝ ਕਰਦੇ ਕਈ ਵਾਰ ਪੁਲਿਸ ਵੀ ਸੂਚਨਾ ਨਹੀਂ ਦਿੰਦੀ ਵੀ ਇਨਕੁਆਰੀ ਕਰਾਓ ਤੁਹਾਡੇ ਕੋਲ ਜਿਹੜੇ ਕਿਰਾਏਦਾਰ ਰਹੇ ਉਹਦੇ ਨੇ ਫਿਰ ਅਸੀਂ ਵੀ ਉਸੇ ਰੋਏ ਜਾਂਦੇ ਆ ਫਿਰ ਇਹਨਾਂ ਨੂੰ ਮੌਕਾ ਮਿਲ ਜਾਂਦਾ ਦੇਖੋ ਜਿਹੜੀ ਪੰਜਾਬ ਦਾ ਕੰਮ ਕਰ ਰਹੀਆਂ ਬਹੁਤ ਉਹ ਜਿਹੜੀਆਂ ਪੰਜਾਬ ਦਾ ਕੰਮ ਕਰ ਰਹੀਆਂ ਉਹ ਜ਼ਿਆਦਾ ਨਿਮੀਰਾਂ ਕਰ ਰਹੀਆਂ ਉਹ ਸਾਡੇ ਸਰਕਲ ਦੇ 35 35 ਮਿੰਟ ਇਹਨਾਂ ਨੂੰ ਮੈਂ ਦੱਸ ਦਵਾਂ ਇੱਕ ਮਿੰਟ ਨੇ ਮਤਾਂ ਪਾਏ ਹੋਵੇ ਵੀ ਇਦਾਂ ਦਾ ਕੁਝ ਨਹੀਂ ਹੈ ਸਾਹਿਬ ਜੀ ਜੇ ਦਾ ਸਰਕਾਰ ਚਾਹੇ ਅੱਜ ਕਰ ਦੇ ਪੂਰੇ ਪੰਜਾਬ ਚ ਰੌਲਾ ਪਿਆ ਹੋਇਆ ਇਹ ਰੌਲਾ ਕੌਣ ਪਵਾ ਰਿਹਾ ਇਹ ਮੁੱਖ ਮੰਤਰੀ ਸਾਹਿਬ ਖੁਦ ਰੌਲਾ ਪਵਾ ਰਹੇ ਜੇ ਉਹ ਸ਼ਾਂਤ ਕਰਨਾ ਹੋਵੇ ਇਹ ਕਰ ਸਕਦੇ ਪਰ ਨਹੀਂ ਮੁੱਖ ਮੰਤਰੀ ਸਾਹਿਬ ਸ਼ਾਂਤ ਨਹੀਂ ਕਰ ਕੋ ਇਹ ਜੋ ਉਸਤਾਦ ਹੈ ਨਾ ਉਹ ਦਿੱਲੀ ਤੋਂ ਉੱਠਿਆ ਹੋਇਆ ਉਹਦੇ ਖਿਲਾਫ ਕਿਵੇਂ ਬੋਲੂਗਾ ਜੀ ਚਲੋ ਗਲਵਾਦ ਮਾਫੀ ਦੀ ਚੱਲ ਰਹੀ ਹੈ ਨਹੀਂ ਆਪਾਂ ਉਸ ਪਾਸੇ ਲੈ ਕੇ ਜਾਂਦੇ ਹਾਂ ਗਲਵਾਦ ਨੂੰ ਕੁਨਾਲ ਕੁਮਾਰ ਥਰਮਲ ਪਲਾਂਟ ਦੇ ਵਿੱਚ ਜੋ ਵੀਡੀਓ ਆਰਡ ਹੋਈ ਹੈ ਇੱਕ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਦਾ ਕਿ ਖਬਰ ਨੂੰ ਥੋੜਾ ਜਿਹਾ ਕਿਉਂਕਿ ਮਾਹੌਲ ਪੰਜਾਬ ਦੇ ਵਿੱਚ ਇਦਾਂ ਦਾ ਹੋਇਆ ਹੋਇਆ ਵਾ ਕਿ ਕਿਸੇ ਵਕਤ ਵੀ ਕੁਝ ਹੋ ਸਕਦਾ ਪਰਵਾਸੀਆਂ ਦਾ ਇਹ ਮੁੱਦਾ ਨਹੀਂ ਬਣਾ ਰਹਾ ਮਾਫੀ ਮੰਗ ਰਹੀ ਹੈ ਸ਼ਰਾਬ ਦਾ ਨਸ਼ਾ ਹੀ ਐਦਾਂ ਨਾ ਹੁੰਦਾ ਉਹ ਕਹਿੰਦਾ ਮੈਂ ਬੋਤਲ ਦੋ ਵਧੀਏ ਬੋਤਲ ਹੀ ਹੋ ਜਾਂਦੀ ਹੈ ਤਕਰੀਬਨ 20 ਸੀ ਦਾ ਨਿਕਲ ਗਈਆਂ ਵੀਰ ਦਾ ਮਾਫੀ ਮੰਗ ਰਹੀ ਹੈ ਸੀਓ ਸਾਹਿਬ ਨਾਲ ਗੱਲ ਹੋ ਗਈ ਹੈ ਤੇ ਚੀਫ ਸਾਹਿਬ ਨਾਲ ਵੀ ਗੱਲਬਾਤ ਹੋ ਗਈ ਹੈ ਨਾਲ ਲਿਖਤੀ ਮਾਫੀ ਹੈ ਹਾਂਜੀ ਇੱਕ ਤੁਹਾਡੇ ਮੰਦੀਨ ਦੇ ਰਾਹੀਂ ਮੈਂ ਬਾਕੀ ਵੀ ਕਹਾਗਾ ਵੀਰਾਂ ਨੂੰ ਜੀ ਕਿ ਅੱਜ ਅਗਰ ਆਪਾਂ ਥਰਮਲ ਮੈਨੇਜਮੈਂਟ ਦੇ ਨਾਲ ਗੱਲ ਕਰ ਰਹੇ ਹਾਂ ਜਾਂ ਉਹਨਾਂ ਨੂੰ ਇੱਕ ਸੁਨੇਹਾ ਆਪਜੀ ਦੇ ਰਾਹੀਂ ਦੇ ਰਿਹਾ ਜੀ ਉਹ ਇੱਕ ਇਹਨਾਂ ਦੇ ਪ੍ਰਵਾਸੀਆਂ ਦਾ ਜਿਹੜਾ ਲੀਡਰ ਕਹ ਲਈਏ ਤਬਾੜੀ ਉਹ ਪੁਰਾਣਾ ਕੀ ਆਰਗਰਵਾਰੀ ਹੈ ਰਾਜਕੁਮਾਰ ਤਬਾੜੀ ਉਹਨੂੰ ਰਿਟਾਇਰ ਹੋਏ ਨੂੰ ਵੀ ਘੱਟੋ ਘੱਟ 10 ਸਾਲ ਹੋ ਚੁੱਕੇ ਆ ਉਹ ਅੱਜ ਵੀ ਉਹ ਰਾਜ ਕਰਦਾ ਕੀ ਗੱਲ ਉਹ ਸਰਕਾਰਾਂ ਵੱਲੋਂ ਜਾਂ ਥਰਮਲ ਮੈਨੇਜਮੈਂਟ ਵੱਲੋਂ ਇੱਕ ਪਹਾੜੇ ਦਾ ਟੱਟੂ ਰੱਖਿਆ ਗਿਆ ਵੀ ਪੰਜਾਬ ਦਾ ਮਾਹੌਲ ਸਾਡੇ ਇਲਾਕੇ ਦਾ ਮਾਹੌਲ ਖਰਾਬ ਕੀਤਾ ਜਾਵੇ ਜਦੋਂ ਰਿਟਾਇਰ ਹੋ ਜਾਂਦਾ ਉਹਦਾ ਜਿਹੜਾ ਰੋਲ ਹੈ ਉਹਨੂੰ ਆਪਣਾ ਸਰਕਾਰੀ ਕੁਆਟਰ ਖਾਲੀ ਕਰਨਾ ਪੈਂਦਾ ਔਰ ਇਹ ਸਰਕਾਰੀ ਬਿਜਲੀ ਵੀ ਸਰਕਾਰੀ ਪਾਣੀ ਸਰਕਾਰੀ ਕੁਆਟਰ ਉਹ ਤਾਂ ਉਹ ਮੈਂ ਕਿਹਾਂ ਤੱਕ ਜਵਾਈਆਂ ਦੀ ਤਰ੍ਹਾਂ ਰੱਖਿਆ ਹੋਇਆ ਨਹੀਂ ਤੁਹਾਡੇ ਸਵਾਲ ਹੈ ਤੁਸੀਂ ਇੱਕ ਗੱਲ ਕਰ ਰਹੇ ਸੀ ਵੀ ਜੇ ਸਾਨੂੰ ਪਤਾ ਹੁੰਦਾ ਸਾਡੇ ਵਿੱਚ ਕੋਈ ਖੜਾ ਹੁੰਦਾ ਤਾਂ ਅਸੀਂ ਆਜਾ ਇੱਧਰ ਵੀ ਇਹ ਕਨਾਲ ਕੁਮਾਰ ਨੂੰ ਦੱਸ ਦਿੰਦੇ ਵੀ ਗਾਲਾਂ ਗੋਲੀਆਂ ਕੱਢੀ ਜਾਂ ਨੇ ਫਿਰ ਹੋਰ ਕੀ ਸਾਡੇ ਵਿੱਚ ਰਿਲ ਪਾਵਰ ਹੈ ਨਹੀਂ ਵੀ ਅਸੀਂ ਇਹਨਾਂ ਲੋਕਾਂ ਨੂੰ ਸਭ ਕੁਝ ਨਹੀਂ ਸਿਖਾਇਆਦੇ ਅਸੀਂ ਇਹ ਕਰ ਸਕਦੇ ਬਿਲਕੁਲ ਤੁਹਾਡਾ ਕੁਐਸਚਨ ਬਹੁਤ ਵਧੀਆ ਪਰ ਅਸੀਂ ਪਿਛਲੇ 6 ਮਹੀਨੇ ਚ ਥਰਮਲ ਪਲਾਂਟ ਦੇ ਚੀਫ ਸਾਹਿਬ ਨੂੰ ਕਟੋਕਟ ਦੋ ਤੇ ਤਿੰਨ ਵਾਰ ਅਸੀਂ ਰਿਟਨ ਚ ਦੇ ਚੁੱਕੇ ਆ ਇਲਾਕੇ ਦੀਆਂ ਜਥੇਬੰਦੀਆਂ ਇਲਾਕੇ ਦੇ ਮੋਤਵਰ ਬੰਦੇ ਇਲਾਕੇ ਦੀਆਂ ਪੰਚਾਇਤਾਂ ਅਸੀਂ ਚੀਫ ਸਾਹਿਬ ਨੂੰ ਰਿਟਨ ਚ ਦੇ ਚੁੱਕੇ ਆ ਕਿ ਇਹ ਲੋਕ ਝੁੰਗੀਆਂ ਬਣਾ ਕੇ ਨਜਾਇਜ਼ ਕੁੰਡੀਆਂ ਲਾ ਕੇ ਰਹਿ ਰਹੇ ਨੇ ਉਰੇ ਜਿਹੜਾ ਤਬੜੀ ਸਾਹਿਬ ਹੈ ਇਹ ਪ੍ਰਵਾਸੀਆਂ ਨੂੰ ਜਿਹੜਾ ਢ ਘਾ ਰਿਹਾ ਹੈ ਜਾਂ ਮਾਹੌਲ ਨੂੰ ਰੇ ਇਲਾਕੇ ਦਾ ਖਰਾਬ ਕਰ ਰਿਹਾ ਹੈ ਇਹਦੇ ਤੇ ਕਾਰਵਾਈ ਕੀਤੀ ਜਾਵੇ ਉਹ ਥਰਮਲ ਦੇ ਵਿੱਚ ਤਾਂ ਐਵੇਂ ਆਂਦਾ ਮੈਂ ਕਹਿੰਦਾ ਲੈ ਚੀਫ ਨੂੰ ਨਹੀਂ ਕੱਟ ਜਾਂਦੇ ਉਹ ਜਿਆਦਾ ਵੱਧ ਗਿਆ ਟੌਰ ਨਾਲ ਵੱਡਾ ਥਰਮਲ ਪਲਾਂਟ ਦੇ ਵਿੱਚ ਉਹ ਕਿਸੇ ਦੇ ਘਰ ਦੇ ਨਾਲ ਵੱਡਦਾ ਚਲੋ ਜਾਗਦਿਆਂ ਚ ਵੀਰਾਂ ਵਾਲੇ ਸਾਡੇ ਸਿੱਖ ਵੀਰ ਇਕੱਠੇ ਹੋਏ ਨੇ ਇਹਨਾਂ ਨੇ ਫੈਸਲਾ ਲਿਆ ਹੈ ਵੀਰ ਜੀ ਨੇ ਮਾਫੀ ਮੰਗ ਲਈ ਹੈ ਕਿਸਾਨ ਯੂਨੀਅਨ ਦੇ ਖਲੋ ਨੇ ਕੀ ਨਾ ਕੀ ਜਪਣਾ ਸਵਾਰ ਸਿੰਘ ਬਾਬਾ ਸਵਾਰ ਸਿੰਘ ਜੀ ਹੋਰ ਵੀ ਖੜੇ ਨੇ ਮੇਰੇ ਨਾਲ ਤੇ ਇਹਨਾਂ ਦੇਮ ਜੁਬਤੀ ਜੀ ਦੇ ਵਿੱਚ ਚੀਫ ਸਾਹਿਬ ਦੀ ਮੌਜੂਦਗੀ ਆਪਣਾ ਸੀਓ ਸਾਹਿਬ ਦੀ ਮੌਜੂਦਗੀ ਦੇ ਵਿੱਚ ਇੱਕ ਲਿਖਤੀ ਫੈਸਲਾ ਵੀ ਹੋਇਆ ਤੇ ਇਹ ਵੀਡੀਓ ਅਸੀਂ ਤਾਂ ਵਾਇਰਲ ਕਰ ਰਹੇ ਹਾਂ ਕਿਉਂਕਿ ਇਸੇ ਤਰ੍ਹਾਂ ਦੀ ਵੀਡੀਓ ਇੱਥੋਂ ਵਾਇਰਲ ਹੋਈ ਸੀ ਜਿਹਦੇ ਵਿੱਚ ਉਹ ਗੱਲਾਂ ਕੱਢੀਆਂ ਗਈਆਂ ਸੀ ਜਿਹੜੀਆਂ ਨਹੀਂ ਸੁਣੀਆਂ ਜਾ ਸਕਦੀਆਂ ਤੇ ਸ਼ਰਾਬ ਦੇ ਨਸ਼ੇ ਵਿੱਚ ਸੀ ਹੋਰ ਤਾਂ ਵੀ ਕੁਝ ਗੱਲਾਂ ਆਪਣੇ ਭਰਾਵਾਂ ਨੂੰ ਬਾਤੀ ਮਨੂ ਮਾਫੀ ਮਾਫੀ ਕਰਤਾ ਲੱਗਦਾ ਆਪਸੀ ਭਾਈਚਾਰਾ ਰੱਖੋ ਪ੍ਰਗਟ ਦੇ ਵੀ ਕਰੋ ਪ੍ਰਗਟ ਸਿੰਘ ਜੀ ਤੁਸੀਂ ਵੀ ਖੜੇ ਨੇ ਜਾਗਦੇ ਨੇ ਜਮੀਨਾਂ ਵਾਲੇ ਜੇ ਕਿਤੇ ਵੀ ਕੋਈ ਇਸ ਤਰ੍ਹਾਂ ਦਾ ਧੱਕਾ ਹੁੰਦਾ ਏ ਸਾਰੇ ਖੜੇ ਨੇ ਭਾਵੇਂ 50 ਨੇ ਸਾਡੇ ਬੰਦੇ ਤੇ ਇਸੇ ਤਰ੍ਹਾਂ ਹੋਣਾ ਇਹਨਾਂ ਦਾ ਹੱਲ ਕਿ ਜਿੱਥੇ ਵੀ ਕੋਈ ਮਸਲਾ ਹੁੰਦਾ ਏ ਸਾਨੂੰ ਆਪਣੇ ਸਿੱਖਾਂ ਨੂੰ ਅਸੀਂ ਸ੍ਰੀ ਸਾਹਿਬਾਂ ਬਾਈ ਜੀ ਨੇ ਗੱਲ ਕੀਤੀ ਕਿ ਐਵੇਂ ਨਹੀਂ ਅਸੀਂ ਪਾਈ ਫਿਰਦੇ ਤੇ ਫਿਰ ਇਹਨਾਂ ਨੂੰ ਮੌਕੇ ਤੇ ਦੱਸਣਾ ਚਾਹੀਦਾ ਬਾਅਦ ਵਿੱਚ ਮਾਫੀਆਂ ਮੰਗਣੇ ਆਏ ਤਾਂ ਇੱਕ ਬਾਅਦ ਦੇ ਹੱਲ ਹੁੰਦੇ ਨੇ ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ ਦੇਖਦੇ ਰਹੋ ਪ੍ਰਾਇਮੋ ਦੇ ਰੋਪੜ